ਸੀਗਾ ਦੋਸਤੋ, ਸਾਡੇ ਨਾਲ ਉਸ ਫਨਕਾਰ ਨੂੰ ਅੱਜ ਲੈ ਕੇ ਰਹੇ ਹਾਂ, ਉਸ ਅਦਾਕਾਰ ਨੂੰ ਜਿਹਨੇ mahabharat ਦੇ ਰਾਹੀਂ ਬਤੌਰ Dhritarashtra ਪੂਰੀ ਦੁਨੀਆ ਦੇ ਵਿੱਚ ਸਿੱਕਾ ਪਲਵਾਇਆ, ਡੰਕਾ ਪਵਾਇਆ। ਸੋ ਗੱਲ ਕਰਦੇ ਹਾਂ ਗਿਰਜਾ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਸ਼ਿਕਾਇਤ ਤੁਹਾਡੇ ਨਾਲ, ਇੱਥੇ ਗਾਇਬ ਕਿੱਥੇ ਰਹੇ? ਤੇ ਅਕਸਰ ਹਾਂ, ਤੁਸੀਂ ਗਾਇਬ ਹੀ ਸੀਗੇ,
ਮੈਂ ਗਾਇਬ ਕਿੱਥੇ ਆ? ਮੇਰੀਆਂ ਤਾਂ ਅੱਖਾਂ ਹੈ ਨਹੀਂ, ਬਾਕੀ ਦੁਨੀਆ ਦੀਆਂ ਤਾਂ ਹੈਗੀਆਂ ਨੇ। I am very much here. ਹਾਂ, ਮੇਰਾ ਕ- ਕੰਮ ਇਸ ਤਰ੍ਹਾਂ ਹੈ ਕਿ ਮੈਂ ਪਰਮਨੈਂਟਲੀ ਪੰਜਾਬ ਦੇ ਵਿੱਚ ਜਾਂ ਬੰਬੇ 'ਚ ਨਹੀਂ ਹਾਂ। ਮੇਰਾ ਤੋਰਾ ਫੇਰਾ ਰਹਿੰਦਾ। ਮੈਂ ਐਲ ਏ ਦੇ ਵਿੱਚ, ਯਾਨੀ ਕਿ ਲਾਸ ਐਂਜਲਸ ਵੀ ਰਹਿਣਾ, ਉੱਥੇ ਦੀ ਇੰਡਸਟਰੀ 'ਚ ਵੀ ਕੰਮ ਕਰਦਾ। ਇਸ ਕਰਕੇ ਜਿੱਥੇ ਜਿੱਥੇ ਕੰਮ ਹੁੰਦਾ, ਜਿੱਥੇ ਜਿੱਥੇ ਪ੍ਰੋਜੈਕਟ ਹੁੰਦਾ, ਉੱਥੇ ਚਾਹੀਦਾ।
ਕਿਉਂਕਿ ਅਕਸਰ ਨਾ ਜਦੋਂ ਗੱਲ ਕਰਦੇ ਹਾਂ Girija Shankar ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਯਾਰ ਨਹੀਂ, ਕਹਿੰਦੇ ਇਹ ਤਾਂ ਇੰਡਸਟਰੀ ਵਾਲੇ ਕਹਿੰਦੇ ਉਹ ਤਾਂ ਅਲੋਪ ਜਿਹਾ ਹੋਇਆ ਪਿਆ, ਪਰ ਬੈਕਐਂਡ ਤੇ ਤੁਹਾਡਾ ਕੰਮ ਚੱਲ ਰਿਹਾ, ਹੁਣ ਸਾਨੂੰ ਅੱਜ ਪਤਾ ਲੱਗਾ।
ਹਾਂ, ਨਹੀਂ, ਅਲੋਪ ਨਹੀਂ ਹੋਇਆ। ਹੁਣ ਸਪੋਜ਼ ਮੈਂ ਹਿੰਦੀ ਫਿਲਮ ਕਰ ਰਿਹਾ ਤਾਂ ਮੈਂ ਪੰਜਾਬ ਨਹੀਂ ਆਉਂਦਾ, ਜਾਂ ਪੰਜਾਬੀ ਦਾ ਕਰ ਰਿਹਾ ਤਾਂ ਫਿਰ ਪੰਜਾਬ ਆਉਂਦਾ। ਜੇ ਮੈਂ ਅੰਗਰੇਜ਼ੀ ਦਾ ਕਰ ਰਿਹਾ ਤਾਂ ਫਿਰ ਨੈਚੁਰਲੀ ਉੱਥੇ ਰਹਿਣਾ ਪੈਂਦਾ।
ਬਿਲਕੁਲ
ਸੋ ਸ਼ਾਇਦ ਇਸ ਕਰਕੇ ਲੋਕਾਂ ਨੂੰ ਲੱਗਿਆ ਹੋਵੇਗਾ ਕਿ ਮੈਂ ਗਾਇਬ ਨਹੀਂ ਹਾਂ।
ਲੱਗਿਆ।
ਵੈਰੀ ਮੱਚ here, ਕਾਇਮ ਹੈ ਆਪਾਂ।
ਬਿਲਕੁਲ। ਤੁਸੀਂ ਅਵਾਰਡ ਫੰਕਸ਼ਨ ਕਰਾ ਰਹੇ ਹੋ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਸਾਡੇ ਦਰਸ਼ਕ ਜਾਣਨਾ ਚਾਹਣਗੇ।
ਇਹ ਅਵਾਰਡ ਫੰਕਸ਼ਨ ਹੈ ਜੀ, ਇਹਦਾ ਨਾਮ ਹੈ ਅ, Punjabi International Film Festival Los Angeles Hollywood, short form ਦੇ ਵਿੱਚ ਇਹਨੂੰ ਕਹਿੰਦੇ ਨੇ ਪਿਫਲਾ ਹਾਲੀਵੁੱਡ। ਇਹ ਹੈ ਕਿ ਸਾਡੀ ਜਿਹੜੀ ਸਾਰੀ ਇੰਡਸਟਰੀ ਹੈ ਪੰਜਾਬੀ ਦੀ, ਸਿਨੇਮਾ ਦੀ ਔਰ ਮਿਊਜ਼ਿਕ ਦੀ, ਉਸ ਨੂੰ ਇੱਕ ਮਿਆਰੀ ਤੌਰ ਤੇ, ਵੱਡੇ ਮਿਆਰ ਤੇ ਐਸਾ ਪਾਰਟਿਸਿਪੇਸ਼ਨ ਦਾ ਇੱਕ ਪਲੇਟਫਾਰਮ ਹੈ।
ਜੀ, ਇਹਦੇ ਵਿੱਚ ਪਾਰਟਿਸਿਪੇਟ ਕੌਣ ਕੌਣ ਕਰ ਸਕਦੇ ਨੇ, ਕੀ ਕੈਟਾ ਕੈਟਾਗਰੀਜ਼ ਨੇ
ਜੋ ਕੋਈ ਕਰ ਸਕਦਾ। ਇਹਦੇ ਵਿੱਚ ਪ੍ਰੋਡਿਊਸਰ ਜਿਨ੍ਹਾਂ ਨੇ ਫਿਲਮਾਂ ਬਣਾਈਆਂ ਨੇ, ਡਾਇਰੈਕਟਰਸ, ਆਰਟਿਸਟ ਔਰ ਸਾਰੀਆਂ ਕੈਟਾਗਰੀਜ਼ ਨੇ, ਮਿਊਜ਼ਿਕ, ਸਿੰਗਰਸ, ਮਿਊਜ਼ੀਸ਼ੀਅਨਸ, ਸਭ ਕੈਟਾਗਰੀਜ਼ ਨੇ, ਜਿਵੇਂ feature film, short film, documentaries, all categories ਨੇ।
ਇਹਦੇ ਲਈ? ਫਿਰ ਆਨਲਾਈਨ ਕੁਝ ਕੱਢੋਗੇ ਤੁਸੀਂ?
ਹਾਂਜੀ, ਆਨਲਾਈਨ ਸਾਡਾ ਪਿਫਲਾ ਡਾਟ ਪਿਫਲਾ ਹਾਲੀਵੁੱਡ ਡਾਟ ਕਾਮ ਜੋ ਹੈ ਬਸ ਸ਼ੁਰੂ ਹੋ ਜਾਏਗਾ ਐਂਡ ਇੱਕ ਦੋ ਦਿਨਾਂ 'ਚ ਹੀ ਹੋ ਜਾਏਗਾ ਐਂਡ ਉੱਥੇ ਜਾ ਕੇ ਲੋਕ ਸਬਮਿਟ ਕਰ ਸਕਦੇ ਨੇ।
ਜੀ। ਲੈਂਗੁਏਜ ਦਾ ਵੀ ਖਿਆਲ ਰੱਖਿਆ ਗਿਆ ਵੀ ਕਿਹੜੀ ਲੈਂਗੁਏਜ ਹੋਵੇ?
Language Punjabi,
language Punjabi, okay. ਸਿਰਫ Punjabi Punjabi short movie, documentary ਜਾਂ ਸ਼ਾਰਟ ਸਟੋਰੀ ਕੋਈ ਵੀ ਹੋਵੇ।
ਆਲ ਵਰਲਡ Punjabi, ਕੁਝ ਵੀ, ਹਾਂ ਹਾਂ, ਗਾਣੇ, ਸੰਗੀਤ ਪੰਜਾਬੀ, ਸਿਨੇਮਾ ਪੰਜਾਬੀ, ਆਲ ਪੰਜਾਬੀ। ਤਾਂ ਹੀ ਤਾਂ ਨਾਮ ਹੈ ਪੰਜਾਬੀ ਇੰਟਰਨੈਸ਼ਨਲ ਫਿਲਮ ਫੈਸਟੀਵਲ।
ਜੀ ਜੀ। ਅੱਛਾ, ਇੱਕ ਹੋਰ ਸਭ ਗੱਲ, ਅੱਜ ਮੈਂ ਡਾਕੂਮੈਂਟਰੀ ਫਿਲਮ ਦੇਖੀ ਤੁਹਾਡੀ, ਹਾਲਾਂਕਿ ਪੰਦਰਾਂ ਕੁ ਮਿੰਟ ਦੀ ਵੇਖੀ ਮੈਂ, ਲੇਕਿਨ ਮੈਂ ਇਹ ਸੋਚਦਾ ਸੀ ਵੀ ਸ਼ਾਇਦ ਮੈਨੂੰ ਪੰਜਾਬੀ ਫਿਲਮ ਬਾਰੇ ਬਹੁਤ ਗਿਆਨ ਹੈ, ਪਰ ਤੁਹਾਡੀ ਡਾਕੂਮੈਂਟਰੀ ਅੱਗੇ ਮੇਰਾ ਸਿਰ ਨੀਵਾਂ ਹੋ ਗਿਆ।
ਇਹ ਤਾਂ ਤੁਸੀਂ
ਮੈਨੂੰ ਮੈਨੂੰ ਇਹ ਲੱਗਿਆ ਕਿ ਮੈਨੂੰ ਮਾਈਨਸ ਜੀ ਇੱਕ ਪਰਸੈਂਟ ਵੀ ਨੌਲੇਜ ਨਹੀਂ ਹੈ।
ਇਹੀ ਵਜ੍ਹਾ ਹੈ ਕਿ ਸਾਡੇ ਦੇਸ਼ ਦੇ ਵਿੱਚ ਸਾਡੀ ਜਨਤਾ ਨੂੰ, ਮਤਲਬ ਸਾਡੇ ਪੰਜਾਬੀ ਲੋਕਾਂ ਨੂੰ ਪਤਾ ਨਹੀਂ ਹੈ ਕਿ ਉਹਨਾਂ ਦਾ ਸਿਨੇਮੇ ਦੀ ਵਿਰਾਸਤ ਕੀ ਹੈ। ਇਹ ਤਾਂ ਤੁਸੀਂ ਥੋੜਾ ਜਿਹਾ ਦੇਖਿਆ, ਜਦੋਂ ਤੁਸੀਂ ਅੱਗੇ ਜਾ ਕੇ ਦੇਖੋਗੇ ਨਾ, ਪੂਰੀ ਫਿਲਮ ਦੇਖੋਗੇ, ਫਿਰ ਤੁਹਾਨੂੰ ਹੋਰ ਜ਼ਿਆਦਾ ਮਜ਼ਾ ਆਏਗਾ।
ਜੀ, ਤੇ
ਅੱਜ ਤਾਂ ਸਿਰਫ ਤੁਹਾਡੇ ਪ੍ਰੈਸ ਵਾਸਤੇ ਥੋੜਾ ਜਿਹਾ ਸੀ।
ਤੇ ਪੂਰੀ ਫਿਲਮ ਕਦੋਂ ਭਾਗਾਂ 'ਚ ਹੋਊਗੀ?
ਆ ਦੇਖੋ, ਜਲਦੀ ਰਿਲੀਜ਼ ਕਰਾਂਗੇ। ਹਾਂਜੀ,
ਅੱਛਾ, ਇੰਨੇ ਵੱਡੇ ਸਬਜੈਕਟ ਤੇ ਕੰਮ ਕਰਨਾ, ਇਹ ਵੀ ਆਪਣੇ ਆਪ 'ਚ ਇੱਕ ਡਿਫਿਕਲਟ ਟਾਸਕ ਹੈ ਵੀ ਕੋਈ ਚੀਜ਼ ਗਲਤ ਨਾ ਹੋ ਜੇ, ਕਿਸੇ ਚੀਜ਼ ਬਾਰੇ ਗਲਤ ਨਾ ਬੋਲਿਆ ਜਾਵੇ, ਕਿਉਂਕਿ ਗੂੰਗੀਆਂ ਫਿਲਮਾਂ ਤੋਂ ਲੈ ਕੇ ਰੰਗਦਾਰ ਫਿਲਮਾਂ ਤੱਕ ਦਾ ਸਫ਼ਰ ਸਭ ਬਹੁਤ ਲੰਬਾ ਪੈਂਡਾ ਹੈ।
ਬਿਲਕੁਲ, ਫੈਕਟ, ਐਵਰੀ ਫੈਕਟ। ਹਾਂ, ਬਹੁਤ ਲੰਬਾ।
ਔਰ ਕਿਵੇਂ ਰਿਹਾ ਤੁਹਾਡਾ?
ਨਹੀਂ ਜੀ, ਉਹਦੀ ਰਿਸਰਚ ਹੈ। ਮਨਦੀਪ ਸਿੰਘ ਸਿੱਧੂ ਨੇ, ਜਿਹੜੇ ਆਪਣੇ ਫਿਲਮ ਹਿਸਟੋਰੀਅਨ, ਉਹਨਾਂ ਦੀ ਬੁੱਕ ਰਿਲੀਜ਼ ਹੋ ਚੁੱਕੀ ਹੈ, ਆਪਣਾ ਪਬਲਿਸ਼ ਹੋ ਚੁੱਕੀ ਹੈ। ਉਸ ਬੁੱਕ ਤੇ ਆਧਾਰਿਤ ਹੈ। ਇੱਕ ਇੱਕ ਚੀਜ਼ ਜਿਹੜੀ ਹੈ ਡਾਕੂਮੈਂਟਡ ਹੈ, ਟਰੁੱਥ ਹੈ।
ਹੂੰ
ਉਹਦਾ ਮਤਲਬ ਡਾਕੂਮੈਂਟਡ ਪ੍ਰੂਫ ਹੈ, ਤਾਂ ਹੀ ਉਹਨੂੰ ਨੂੰ ਡਾਕੂਮੈਂਟਰੀ ਕਹਿੰਦੇ ਹਾਂ।
ਡਾਕੂਮੈਂਟ ਕਹਿੰਦੇ। ਅੱਜ ਜਦੋਂ ਮੈਂ ਤੁਹਾਨੂੰ ਹੋਸਟ ਕਰਦੇ ਵੇਖਿਆ ਤਾਂ ਉਹੀ ਦਮਦਾਰ ਆਵਾਜ਼, ਉਹ ਮੈਨੂੰ ਇਹ ਲੱਗਦਾ ਵੀ ਤੁਹਾਡੇ ਤੋਂ ਬਿਹਤਰ ਸ਼ਾਇਦ ਕੋਈ ਇਸ ਇੰਡਸਟਰੀ ਦੀ ਜਿਹੜੀ ਪੂਰੀ ਯਾਤਰਾ ਹੈਗੀ, ਸ਼ਾਇਦ ਉਹ ਨਹੀਂ ਕੋਈ ਪ੍ਰੈਜ਼ੈਂਟ ਕਰ ਸਕਦਾ।
ਦੇਖੋ ਜੀ, ਸਾਡੀ ਤਾਕਤ ਤੁਸੀਂ ਲੋਕ ਹੋ, ਸਾਡੇ ਐਪਰੀਸ਼ੀਏਟਰਸ, ਸਾਡੇ ਆਡੀਅੰਸ ਹੈ। ਸਾਨੂੰ ਐਨਰਜੀ ਉੱਥੋਂ ਮਿਲਦੀ ਹੈ, ਮੈਂ ਤਾਂ ਉੱਥੋਂ ਲੈਂਦਾ, ਬਾਕੀ ਚੱਲੀ ਜਾ ਰਹੀ ਹੈ।
ਪਰਮਾਤਮਾ ਤੁਹਾਡੇ ਸਫ਼ਰ ਨੂੰ ਸੁੱਖ ਰੱਖੇ, ਇਸੇ ਤਰ੍ਹਾਂ ਹੀ ਤੁਸੀਂ ਪੰਜਾਬੀ ਸਿਨੇਮੇ ਦੀ ਮਾਂ ਬੋਲੀ ਦੀ ਸੇਵਾ ਕਰਦੇ।
Thank you, thank ਹਾਂਜੀ ਹਾਂਜੀ।
Thank you ਜੀ, thank you.